ਪਟਿਆਲਾ ਚੰਡੀਗੜ੍ਹ ਹਾਈਵੇ ਤੇ ਸੜਕ ਹਾਦਸਾ, ਪੀਆਰਟੀਸੀ ਅਤੇ ਟਰੱਕ ਵਿਚਾਲੇ ਹੋਇਆ ਹਾਦਸਾ, 2 ਗੰਭੀਰ ਜ਼ਖਮੀ। ਪਟਿਆਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਅੱਜ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਕਰੀਬਨ 50 ਤੋਂ 55 ਸਵਾਰੀਆਂ ਸਵਾਰ ਸਨ। ਇਹ ਹਾਦਸਾ ਰਾਜਪੁਰਾ ਦੇ ਗਗਨ ਚੌਂਕ ਨਜ਼ਦੀਕ ਗਗਨ ਘੀ ਮਿਲ ਕੋਲ ਹੋਇਆ, ਜਿੱਥੇ ਮੋੜ ਉੱਪਰ ਇੱਕ ਟਰੱਕ ਮੁੜਨ ਲੱਗਾ ਤਾਂ ਪਿੱਛੋਂ ਆ ਰਹੀ ਪੀਆਰਟੀਸੀ ਦੀ ਬੱਸ ਟਕਰਾ ਗਈ, ਜਿਸ ਵਿੱਚ ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ। ਇਹ ਹਾਦਸਾ ਤਕਰੀਬਨ ਸਵੇਰੇ 8:15 ਵਜੇ ਦਾ ਦੱਸਿਆ ਜਾ ਰਿਹਾ ਹੈ, ਜਦੋਂ ਪਟਿਆਲਾ ਸਾਈਡ ਤੋਂ ਆ ਰਹੀ ਇੱਕ ਪੀਆਰਟੀਸੀ ਬੱਸ ਦੀਆਂ ਬ੍ਰੇਕਾਂ ਨਾ ਲੱਗਣ ਕਾਰਨ ਉੱਥੋਂ ਮੁੜ ਰਹੇ ਇੱਕ ਟਰੱਕ ਦੇ ਨਾਲ ਟਕਰਾ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਵਰਨ ਸਿੰਘ।
ਸਰ, ਕਿਹੜੀ
ਬੱਸ ਦੇ ਡਰਾਈਵਰ, ਪੀਆਰਟੀਸੀ ਬੱਸ ਤੇ।
ਕੀ ਨੰਬਰ ਕਿਆ ਬੱਸ ਦਾ?
PB 03 BH 9364।
ਕਿੱਥੋਂ ਜਾ ਰਹੀ ਸੀ?
ਹੋਇਆ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰੇ ਜਾਂਦੇ ਸੀ, ਟਰੱਕ ਖੜਾ ਸੀ, ਖੜ੍ਹਦੇ ਕਾਰਨ ਹੀ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਏ ਆ?
ਜ਼ਖਮੀ ਮਾੜਾ ਮੋਟਾ ਹੀ ਹੋਇਆ।
ਕੋਈ ਗੰਭੀਰ ਜ਼ਖਮੀ
ਨਹੀਂ, ਗੰਭੀਰ ਜ਼ਖਮੀ।
ਕਿੰਨੇ ਕੁ ਵਜੇ ਦੀ ਹੈਗੀ ਇਹ ਗੱਲ?
ਇਹ 8:15 ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਵੱਲ ਤਾਂ ਕਾਰਵਾਈ ਕਰੀ ਹੈ ਤੇ ਉਹ ਆਪ ਹੀ ਕਰ ਰਹੇ ਨੇ ਟਰੱਕ ਵਾਲੇ।
ਕਿੰਨੇ ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਸਵਾਰੀਆਂ ਹੈਗੀਆਂ ਸੀਗੀਆਂ 40-45 ਸਵਾਰੀਆਂ ਜਾਨ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ?
ਇਹ ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ, ਫਿਰ ਪਟਿਆਲਾ ਰਾਜਪੁਰੇ ਤੋਂ ਟੱਪ ਚੱਲੇ ਸੀ, ਥੋੜ੍ਹੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦੁਖੀ ਜਾਂਦਾ ਸੀ, ਮੈਂ ਤਾਂ ਦੇਖ ਕੇ ਪਤਾ ਲੱਗੂਗਾ।